ਓਏ ਗੁਰਦਾਸ ਮਾਨ ਨੇ ਸਹੀ ਗਾਇਆ, ਐਵੇਂ ਨਹੀਂ ਗਾਇਆ। ਕਹਿੰਦੇ ਨੇ ਅੰਬਰਵੇਲ ਨੀ ਸੁੱਟੀ ਦੀ ਹਰਿਆਏ ਬੂਟੇ ਤੇ, ਹਨਾ, ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਸੁਲਫੇ ਸੂਟੇ ਤੇ। ਆਹ ਦੇਖੋ ਬਾਈ, ਜਮਾਂ ਸੱਤਿਆਨਾਸ਼ ਕਰ ਦਿੰਦੀ ਐ ਇਹ ਬੂਟੇ ਦਾ ਸਾਰੀ। ਆਹ ਇੰਨੀ ਕੁ ਕਿਸੇ ਤੇ ਸਿੱਟਦਾ ਨਾ ਮੈਂ, ਇੰਨੀ ਕੁ ਆਹ ਹੁਣ ਮੰਨ ਕੇ ਚੱਲ ਇਹ ਇਹਦੇ ਤੇ ਸਿੱਟਦਾ, ਪਰ ਮੈਂ ਸਿੱਟਣੀ ਨਹੀਂ, ਪਾਪ ਕਰਨਾ ਨਹੀਂ। ਤੇ ਇਹ ਮੈਨੂੰ ਲੱਗਦਾ ਵੀ 5-10 ਦਿਨਾਂ ਤੱਕ ਇਹਨੂੰ ਸਾਰੇ ਨੂੰ ਐਂ ਢੱਕ ਲਊਗੀ। ਤੇ ਇਹ ਬਾਈ ਤਾਂ ਗੱਲਾਂ ਕਹਿੰਦੇ ਹੁੰਦੇ ਆ ਪੁਰਾਣੀਆਂ ਸੱਚੀਆਂ ਹੁੰਦੀਆਂ, ਤੇ ਗੁਰਦਾਸ ਮਾਨ ਨੇ ਐਵੇਂ ਨਹੀਂ ਗਾਇਆ ਵੀ ਅੰਬਰਵੇਲ ਨੀ ਸੁੱਟੀ ਦੀ ਹਰਿਆਏ ਬੂਟੇ ਤੇ। ਤੇ ਨਾ ਬਈ ਪੁੱਤ ਕਿਸੇ ਦਾ ਸੁਲਫੇ ਸੂਟੇ ਤੇ ਲਾਵੇ, ਐਡਾ ਭੈੜਾ ਨਸ਼ਾ ਕਹਿੰਦੇ ਛੁੱਟਦਾ ਨਹੀਂ, ਹਨਾ। ਤੇ ਇਹ ਮਾੜੀ ਜਿਹੀ ਡਾਹਣੀ ਵੀ ਕਿਤੇ ਚੌੜ 'ਚ ਵੀ ਚੱਕ ਕੇ ਕਿਸੇ ਦੇ ਰੁੱਖ ਤੇ, ਜਦੋਂ ਇਹ ਜਾਨਵਰ ਤੋੜ ਤਾੜ ਕੇ ਲੈ ਜਾਂਦੇ ਨਾ, ਤੇ ਕਿਤੇ ਉੱਤੇ ਬਹਿ ਜਾਂਦੇ, ਤੇ ਬਾਈ ਇੰਨੀ ਕੁ ਚੀਜ਼ ਇਹ ਸਾਰੀ ਬਾਈ ਨਾਸ ਕਰ ਦਿੰਦੀ ਆ ਦਰਖਤ ਦਾ। ਤੇ ਇਹਨੂੰ ਕਹਿੰਦੇ ਆ ਅੰਬਰਵੇਲ ਬਾਈ, ਠੀਕ ਆ। ਇਹ ਚੀਜ਼ ਆ, ਠੀਕ ਆ, ਕਈ ਦਵਾਈਆਂ 'ਚ ਵੀ ਪੈਂਦੀ ਆ, ਗਲੋ ਹੋ ਗਈ, ਇਹ ਹੋ ਗਈ, ਪਰ ਜਿਹੜੀ ਇਹ ਆ ਨਾਸ਼ ਸਭ ਤੋਂ ਵੱਧ ਦਰਖਤ ਦਾ ਕਰਦੀ ਆ। ਦੇਖੋ ਤੁਸੀਂ, ਸਾਰੇ ਨੂੰ ਢਕੀ ਬੈਠੀ ਆ ਇਹ। ਤੇ ਇਹ ਇਹਦਾ ਹੈਗਾ ਬਾਈ ਜਿਹੜਾ ਮੇਨ ਕਾਰਨ। ਤੇ ਚੌੜ 'ਚ ਵੀ ਕਿਸੇ ਬੂਟੇ ਦੇ ਉੱਪਰ ਨਾ ਸਿੱਟ ਦਿਓ ਤੋੜ ਕੇ, ਬਹੁਤ ਜਿਹੜਾ ਨੁਕਸਾਨ ਇਹਦਾ ਅੰਬਰਵੇਲ ਦਾ। ਵੇਖੋ ਇੰਨੀ ਸੰਘਣੀ, ਉੱਤੋਂ ਵੇਖੋ ਇੱਧਰ ਬਾਈ, ਇੰਨਾ ਢਕੀ ਬੈਠੀ ਆ ਬੂਝੇ ਨੂੰ, ਜਮਾਂ ਖਤਮ ਕਰ ਦਿੰਦੀ ਆ, ਉਹਨੂੰ ਵਧਣ ਹੀ ਨਹੀਂ ਦਿੰਦੀ ਗਾਂਹ, ਤੇ ਇੱਥੇ ਖਤਮ ਕਰ ਦਿੰਦੀ ਆ, ਐਂ ਰਹਿ ਜਾਂਦਾ ਬਾਈ ਬੂਝਾ।